ਬਟਾਲਾ ਦੇ ਪਿੰਡ ਜਾਦਪੁਰ ਸੇਖਾਂ ਵਿੱਚ ਸ਼ਨੀਚਰਵਾਰ ਦੀ ਸਵੇਰ ਸਨਸਨੀ ਫੈਲ ਗਈ, ਜਦੋਂ ਤਾਂਤਰਿਕ ਸ਼ਮਸ਼ੇਰ ਸਿੰਘ ਦੀ ਖੂਨ ਨਾਲ ਸਣੀ ਲਾਸ਼ ਉਸਦੇ ਕਮਰੇ ਵਿੱਚ ਹੀ ਮਿਲੀ। ਤਾਂਤਰਿਕ ਨੇਤਰਹੀਣ ਸੀ ਅਤੇ ਘਰ 'ਚ ਰਾਤ ਨੌਂ ਵਜੇ ਤੋਂ ਬਾਅਦ ਬਿਨਾਂ ਕੱਪੜਿਆਂ ਤੋਂ ਰਹਿੰਦਾ ਸੀ। ਘਰ ਦੀ ਛੱਤ ਤੇ ਬਣੇ ਕਮਰੇ ਵਿੱਚ ਸ਼ਮਸ਼ੇਰ ਸਿੰਘ ਇਕੱਲਾ ਰਹਿੰਦਾ ਸੀ ਅਤੇ ਉਸਦੇ ਕਮਰੇ ਵਿੱਚ ਕਿਸੇ ਦੇ ਵੀ ਜਾਣ ਦੀ ਇਜਾਜ਼ਤ ਨਹੀਂ ਸੀ। ਜਿਸ ਕਮਰੇ ਵਿੱਚ ਸ਼ਮਸ਼ੇਰ ਸਿੰਘ ਤੰਤਰ ਵਿੱਦਿਆ ਕਰਦਾ ਸੀ, ਉਸੇ ਕਮਰੇ ਵਿੱਚ ਉਸ ਦੀ ਲਾਸ਼ ਪਈ ਸੀ। ਸਵੇਰੇ ਜਦੋਂ ਉਸ ਦੀ ਪਤਨੀ ਕੁਲਵਿੰਦਰ ਕੌਰ ਛੱਤ ਤੇ ਗਈ ਤਾਂ ਘਟਨਾ ਦਾ ਪਤਾ ਲੱਗਿਆ। ਮ੍ਰਿਤਕ ਤਾਂਤਰਿਕ ਦੀ ਪਤਨੀ ਮੁਤਾਬਕ ਕੱਲ ਦੁਪਹਿਰ ਤੋਂ ਹੀ ਤਿੰਨ ਨੌਜਵਾਨਾਂ ਦਾ ਘਰ ਆਉਣਾ ਜਾਣਾ ਲੱਗਿਆ ਹੋਇਆ ਸੀ। ਸ਼ਾਮ ਨੂੰ ਨੌਜਵਾਨ ਫੇਰ ਆਏ ਅਤੇ ਰਾਤ ਨੌਂ ਵਜੇ ਤੱਕ ਤਾਂਤਰਿਕ ਨਾਲ ਰਹੇ। ਵਾਪਸ ਜਾਂਦੇ ਹੋਏ ਨੌਜਵਾਨਾਂ ਨੇ ਕੁਲਵਿੰਦਰ ਕੌਰ ਨੂੰ ਮੁੱਖ ਦਰਵਾਜ਼ਾ ਬੰਦ ਕਰਨ ਲਈ ਕਿਹਾ।
ਕਹਿੰਦੇ ਕੰਮ ਅਸੀਂ ਉੱਤੇ, ਮੈਂ ਉਹਨਾਂ ਮੁੰਡਿਆਂ ਦਾ ਕੰਮ ਕਰਨ ਲੱਗਾ ਵਾਂ ਕੋਈ ਤੇ ਤੂੰ ਮੇਰੇ ਮਗਰ ਨਹੀਂ ਆਉਣਾ। ਮੈਂ ਨਹੀਂ ਮਗਰ ਗਈ। ਮੈਂ ਤੇ ਸਵੇਰੇ ਉੱਠ ਕੇ ਵੇਖਿਆ ਸਾਢੇ ਅੱਠ ਪੌਣੇ ਨੌ ਦਾ ਟਾਈਮ ਆ, ਗੇਟ ਬੰਦ ਕਰ ਲਿਆ। ਉਹਨਾਂ ਆਵਾਜ਼ ਦਿੱਤੀ, ਭਾਬੀ ਜੀ ਗੇਟ ਬੰਦ ਕਰ ਲਓ। ਮੈਂ ਗੇਟ ਬੰਦ ਕਰ ਲਿਆ। ਮੈਂ ਲੰਮੇ ਪੈ ਗਈ ਗੇਟ ਬੰਦ ਕਰਕੇ, ਮੈਂ ਨਹੀਂ ਵੇਖਿਆ ਮੁੜ ਕੇ। ਮੈਂ ਤੇ ਸਵੇਰੇ ਜਦੋਂ ਬੱਚਿਆਂ ਦੀ ਉੱਪਰ ਜਰਾਬਾਂ ਲੈਣ ਗਈ ਆ, ਸਕੂਲ ਭੇਜਣ ਲੱਗੀ, ਮੈਂ ਉਦੋਂ ਵੇਖਿਆ ਜਾ ਕੇ।
ਕੁਲਵਿੰਦਰ ਕੌਰ ਸ਼ਮਸ਼ੇਰ ਤੋਂ ਉਮਰ ਵਿੱਚ ਕਾਫੀ ਛੋਟੀ ਹੈ। ਪਰਿਵਾਰ ਦੀ ਮਰਜ਼ੀ ਖਿਲਾਫ ਤਾਂਤਰਿਕ ਸ਼ਮਸ਼ੇਰ ਨਾਲ ਉਸਨੇ ਲਵ ਮੈਰਿਜ ਕੀਤੀ ਹੋਈ ਸੀ। ਪਿੰਡ ਵਾਲਿਆਂ ਮੁਤਾਬਕ ਸ਼ਮਸ਼ੇਰ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਸੀ, ਫਿਰ ਵੀ ਅਜਿਹਾ ਕਿਉਂ ਹੋਇਆ, ਸਾਰਿਆਂ ਦੇ ਮਨਾਂ ਵਿੱਚ ਸਵਾਲ ਹੈ।
ਜਿਹਨੇ ਜਗ੍ਹਾ ਲੈ ਕੇ ਮਕਾਨ ਪਾਏ ਆ ਤੇ ਸ਼ਾਦੀ ਵੀ ਇਹਦੀ ਮਤਲਬ ਇਹਦੀ ਮਤਲਬ ਸਾਡੇ ਪਿੰਡ ਇੱਥੇ ਇੱਥੇ ਹੋਈ ਹੈ। ਇਹ ਇਹ ਜੋ ਵੀ ਇਹਦਾ ਮਤਲਬ ਜਾਂ ਕੁਛ ਤੰਤਰ ਵਿੱਦਿਆ ਕੋਈ ਆਪਰੇਸ਼ਨ ਨਾਲ ਕਿਸੇ ਤਰ੍ਹਾਂ ਵੀ ਆਪਣਾ ਟਾਈਮ ਪਾਸ ਗੁਜ਼ਾਰਾ ਕਰਦਾ ਸੀ।
ਨਹੀਂ, ਮੇਰੀ ਲਵ ਮੈਰਿਜ ਹੀ, ਮੇਰੇ ਮੰਮੀ ਡੈਡੀ ਇਸ ਸ਼ਾਦੀ ਦੇ ਖਿਲਾਫ ਹੀ ਸੀਗੇ, ਮਤਲਬ ਨਹੀਂ ਹੀ ਮੰਨੇ, ਕਹਿੰਦੇ ਸੀ ਇਹਨੂੰ ਅੱਖਾਂ ਤੋਂ ਦਿਖਦਾ ਨਹੀਂ, ਅਸੀਂ ਨਹੀਂ ਕਰਨਾ। ਤੇ ਮੈਂ ਕਿਹਾ ਸੀ ਮੈਂ ਮੈਂ ਕਰਨਾ ਹੀ ਇੱਥੇ, ਬਸ ਇਹੋ ਗੱਲ ਹੋਈ। ਮੇਰੀ ਪਹਿਲੋਂ ਇੱਕ ਸ਼ਾਦੀ ਹੋਈ ਪਹਿਲਾਂ।
ਪੁਲਿਸ ਹਰ ਪਹਿਲੂ ਤੋਂ ਇਸ ਕਤਲ ਦੀ ਜਾਂਚ ਕਰ ਰਹੀ ਹੈ। ਪੁਲਿਸ ਮੁਤਾਬਕ ਮ੍ਰਿਤਕ ਤਾਂਤਰਿਕ ਦੇ ਪਿਛੋਕੜ ਦੀ ਜਾਂਚ ਹੋਈ ਤਾਂ ਪਤਾ ਲੱਗਾ ਕਿ ਉਸਦੇ ਸਬੰਧ ਕਈ ਸਾਲ ਪਹਿਲਾਂ ਅੱਤਵਾਦੀਆਂ ਨਾਲ ਵੀ ਰਹੇ ਨੇ। ਉਹ ਪੱਚੀ ਸਾਲ ਦੀ ਉਮਰ ਵਿੱਚ ਅੰਨ੍ਹਾ ਹੋ ਗਿਆ ਸੀ।
ਡੰਡਿਆਂ ਦੀ ਚੋਟਾਂ ਮਾਰੀ ਗਈ ਆ ਤੇ ਉਹਦੀ ਮੌਤ ਹੋਈ ਆ। ਬਾਕੀ ਡੂੰਘਾਈ ਨਾਲ ਇਹਦੀ ਤਫਤੀਸ਼ ਕੀਤੀ ਜਾਏਗੀ। ਹਾਲੇ ਹਾਲੇ ਇਹਦੇ ਵਿੱਚ ਇੰਨੀ ਕੁ ਗੱਲ ਸਾਹਮਣੇ ਆਈ ਆ ਸ਼ੁਰੂਆਤੀ ਨਜ਼ਰ ਦੇ ਵਿੱਚ ਕਿ ਇਹ ਪੁੱਛਾਂ ਦੇਣ ਵਾਲਾ ਬੰਦਾ ਸੀਗਾ ਤੇ ਪੁਰਾਣਾ ਰਿਕਾਰਡ ਵੀ ਇਹਦਾ ਜਿਹੜਾ ਅੱਤਵਾਦ ਨਾਲ ਸੰਬੰਧਿਤ ਸੀਗਾ, ਉਹ ਦੇਖ ਲਿਆ ਜਾਏਗਾ। ਸੰਨ ਨੱਬੇ ਤੋਂ ਇਹ ਪੱਚੀ ਕੁ ਸਾਲ ਪਹਿਲੇ ਅੰਨ੍ਹਾ ਹੋ ਚੁੱਕਾ ਸੀ ਤੇਜ਼ਾਬ ਨਾਲ।
ਤਾਂਤਰਿਕ ਸ਼ਮਸ਼ੇਰ ਦਾ ਬੇਰਹਿਮੀ ਨਾਲ ਕਤਲ ਕਿਉਂ ਕੀਤਾ ਗਿਆ? ਕੀ ਉਸ ਦਾ ਕਤਲ ਕੱਲ ਸ਼ਾਮ ਆਏ ਤਿੰਨ ਨੌਜਵਾਨਾਂ ਨੇ ਕੀਤਾ ਜਾਂ ਕਤਲ ਪਿੱਛੇ ਦੀ ਕਹਾਣੀ ਕੁਝ ਹੋਰ ਹੈ? ਪੁਲਿਸ ਸਾਰੇ ਮਾਮਲੇ ਦੀ ਜਾਂਚ ਬਰੀਕੀ ਨਾਲ ਕਰ ਰਹੀ ਹੈ।